ਜੀ ਸਰ, ਜਿਹੜਾ ਇਹ ਐਕਸੀਡੈਂਟ ਹੋਇਆ ਕਿਹੜੀ ਜਗ੍ਹਾ ਤੇ ਹੋਇਆ?
ਇਹ ਜੀ ਗੁਮਟਾਲਾ ਪੁਲ ਦੇ ਉੱਤੇ ਖੜੇ ਸੀ।
ਹੂੰ
ਇੱਕ 18 ਟਾਰੀ ਟਰਾਲਾ ਸੀਗਾ, ਉਹਦੇ ਉੱਤੇ ਗਾਡਰ ਲੱਦੇ ਪਏ ਨੇ ਜਿਹੜੇ ਆਪਾਂ ਰੇਲਾਂ ਤੇ ਵਿਛਾਉਂਦੇ।
ਹੂੰ ਹੂੰ
ਉਹ ਮੱਲ ਵਾਲੀ ਸਾਈਡ ਤੋਂ ਗੁਮਟਾਲੇ ਨੂੰ ਜਾ ਰਿਹਾ ਸੀ।
ਹੂੰ
ਉਹ ਅੱਗੋਂ ਕਿਤੇ ਕਿਸੇ ਕਾਰਨ ਜਾਂ ਕੀ ਹੋਇਆ ਵਾ ਜਾਂ ਡਰਾਈਵਰ ਦੀ ਕੀ ਕੀ ਗਲਤੀ ਆ, ਉਹ ਫਿਰ ਪਿੱਛੇ ਬੈਕ ਕਰ ਦਿੱਤਾ ਉਹਨੇ।
ਹੂੰ
ਜਦੋਂ ਉਹਨੇ ਬੈਕ ਕਰ ਦਿੱਤਾ ਤੇ ਇਹ ਮੋਟਰਸਾਈਕਲ ਵਾਲੇ ਤਿੰਨ ਜਣੇ, ਦੋ ਜੈਂਟਸ ਇੱਕ ਲੇਡੀ ਸੀ, ਉਹ ਉਹਦੇ ਪਿੱਛੇ ਪਿੱਛੇ ਜਾ ਰਹੇ ਸੀ ਤੇ ਉਹ ਟਰਾਲਾ ਜਿਹੜਾ ਵਾ ਇਹਨਾਂ ਦੇ ਤਿੰਨਾਂ ਦੇ ਉੱਤੋਂ ਦੀ ਲੰਘ ਗਿਆ।
ਹੂੰ
ਮੌਕੇ ਤੇ ਤਿੰਨਾਂ ਦੀ ਮੌਤ ਹੋ ਗਈ।
ਸਰ, ਇੱਕੋ ਪਰਿਵਾਰ ਦੇ ਹੈਗੇ ਸੀ ਤਿੰਨੋਂ?
ਇਹ ਅਸੀਂ ਸ਼ਨਾਖਤ ਕਰਦੇ ਹਾਂ ਜੀ, ਅਸੀਂ ਮੌਕੇ ਤੇ ਆਏ ਹਾਂ, ਪਰਿਵਾਰ ਦੇ ਮੈਂਬਰ ਆਉਂਦੇ ਨੇ ਤੇ ਫਿਰ ਤੁਹਾਨੂੰ ਦੱਸਦੇ ਹਾਂ।
ਹੂੰ
ਸਰ, ਤਿੰਨ ਲੋਕ ਕਾਹਦੇ ਉੱਤੇ ਸਵਾਰ ਹੈਗੇ ਸੀ?
ਇਹ ਮੋਟਰਸਾਈਕਲ ਤੇ ਸਵਾਰ ਇੱਕ ਮੋਟਰਸਾਈਕਲ, ਅਜੇ ਕੋਈ ਨਹੀਂ ਪਤਾ ਜੀ, ਅਜੇ ਆਉਂਦੇ ਵਾਸਤੇ ਫਿਰ ਪਤਾ ਲੱਗੇਗਾ।
ਹੂੰ। ਸਰ, ਕਿਹੜੀ ਜਗ੍ਹਾ ਤੇ ਰਹਿਣ ਵਾਲੇ, ਕੁਝ ਪਤਾ ਲੱਗਾ?
sir, driver?
Sir, truck Driver ਨੂੰ
Driver ਸਾਡੇ ਕੋਲ ਹੈ ਕਬਜ਼ੇ 'ਚ, ਅਸੀਂ ਕਾਬੂ ਕਰ ਲਿਆ ਡਰਾਈਵਰ।
ਸਰ, ਉਹਦੇ ਵੱਲੋਂ ਕੁਝ ਕਿਹਾ ਗਿਆ ਡਰਾਈਵਰ?
ਨਹੀਂ ਜੀ, ਅਜੇ ਕੁਝ ਨਹੀਂ ਕਿਹਾ ਗਿਆ, ਉਹਨੂੰ ਲੈ ਲਿਆ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਸਖਤ ਕਾਰਵਾਈ ਕੀਤੀ ਜਾਏ ਜੀ, ਡਰਾਈਵਰ ਦੀ ਗਲਤੀ ਹੈ, ਜੋ ਗਲਤੀ ਡਰਾਈਵਰ ਨੇ ਕੀਤੀ ਉਹਦੀ ਸਖਤ ਉਹਨੂੰ ਭੁਗਤਣੀ ਪਊਗੀ, ਸਖਤ ਕਾਰਵਾਈ ਕੀਤੀ ਜਾਵੇ।
ਕੋਈ ਸ਼ਰਾਬ ਵਗੈਰਾ ਵੀ ਸਰ, ਡਰਿੰਕ ਵਗੈਰਾ ਵੀ ਨੇ?
ਨਹੀਂ ਜੀ, ਉਹਦੇ ਮੌਕੇ ਤੇ ਲੈ ਕੇ ਗਏ, ਉਹ ਚੈੱਕ ਕਰਾ ਲਾਂਗੇ ਡਾਕਟਰ ਸਾਹਿਬ।
ਸਰ, ਇਹ ਮਾਲ ਕਿੱਥੋਂ ਲੋਡ ਕਰਕੇ ਲਿਆ ਰਿਹਾ ਸੀ?
ਇਹ ਵੀ ਤਫਤੀਸ਼ ਦਾ ਵਿਸ਼ਾ ਜੀ, ਅਸੀਂ ਇਹਦੇ ਪੁੱਛਗਿੱਛ ਨਹੀਂ ਪੂਰੀ ਕੀਤੀ, ਪਹਿਲਾਂ ਡੈੱਡ ਬੋਡੀਆਂ ਸਾਡੀਆਂ ਨੇ, ਇਹਨੂੰ ਪਹਿਲਾਂ ਸਾਂਭ ਲਈਏ, ਬਾਅਦ ਚ ਦੱਸਾਂਗੇ।
ਠੀਕ ਹੈ। ਕਿੰਨੀ ਕੁ ਵੱਡੀ ਘਟਨਾ ਵਾਪਰੀ?
ਬਹੁਤ ਵੱਡੀ ਦੁਰਘਟਨਾ ਹੈ, ਬਹੁਤ ਵੱਡੀ ਹੈ। ਮੈਂ ਇੱਥੋਂ ਆ ਰਿਹਾ ਸੀਗਾ ਤੇ ਮੈਨੂੰ ਪਤਾ ਲੱਗਾ ਲੋਕੀ ਇਕੱਠੇ ਹੋਏ ਦੇ ਨੇ ਔਰ ਉੱਤਰ ਕੇ ਦੇਖਿਆ ਇਹਦਾ ਸਾਰਾ ਤਿੰਨ ਜਾਣਿਆਂ ਦੀ ਜਿਹੜੀ ਹੈ, ਦੋ ਲੜਕੇ ਨੇ ਕੋਈ ਕਹਿ ਰਹੇ ਨੇ, ਇੱਕ ਸ਼ਾਇਦ ਰਾਮਤੀਰਥ ਰੋਡ ਦਾ ਹੈ, ਇੱਕ ਸ਼ਾਇਦ ਕੋਈ ਬਟਾਲਾ ਰੋਡ ਦਾ ਹੈ ਔਰ ਨਾਲ ਇੱਕ ਦੀ ਮਦਰ ਹੈ।
ਹੋਰ ਤਾਂ ਕਰਦੇ ਭਾਵੇਂ।
ਤਿੰਨ ਜਾਣਿਆਂ ਦੀ ਜਿਹੜੀ ਹੈ ਡੈਥ ਹੋ ਚੁੱਕੀ।
ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਵਾ, ਟਰਾਲਾ ਜਿਹੜਾ ਸਾਈਡ 'ਤੇ ਚੱਲ ਗਿਆ ਹੋਇਆ ਵਾ, ਕੀ ਟਾਇਰ ਪਾਟਾ ਸੀ ਜਾਂ ਦਾਰੂ ਦੂਰੂ ਪੀਤੀ ਡਰਾਈਵਰ ਨੇ?
ਦੇਖੋ, ਅਜੇ ਤੇ ਪੁਲਿਸ ਆਪਣੀ ਤਹਿਕੀਕਾਤ ਕਰ ਰਹੀ ਹੈ। ਐਕਚੁਅਲੀ ਤੇ ਉਹ ਸਾਈਡ ਤੋਂ ਜਾਂਦਾ ਜਾਂਦਾ ਬੈਕ ਸਾਈਡ ਤੇ ਆ ਗਈ।
ਠੀਕ ਹੈ।
ਜੋ ਲੋਕ ਪਬਲਿਕ ਦੱਸ ਰਹੀ ਹੈ ਕਿ ਟਰਾਲਾ ਸਿੱਧਾ ਜਾਂਦਾ ਜਾਂਦਾ ਯਕਦਮ ਹੀ ਬੈਕ ਹੋ ਗਿਆ।
ਕੀ ਲੱਗਦਾ ਵੀ ਹੈਵੀ ਲੋਡ ਹੋਣ ਕਰਕੇ ਚੜਿਆ ਨਹੀਂ ਪੁਲ ਤੇ?
ਹੁਣ ਇਹ ਤਾਂ ਪੁਲਿਸ ਜਿਹੜੀ ਹੈ ਆਪਣਾ ਟੈਕਨੀਕਲੀ ਤਹਿਕੀਕਾਤ ਕਰਕੇ ਦੱਸੇਗੀ।
ਹੂੰ
ਮੈਂ ਤੇ ਪਿੱਛੇ ਆ ਰਿਹਾ ਸੀ, ਦੇਖਿਆ ਕਿ ਜੇ ਕੋਈ ਇੰਜਰਡ ਹੈ ਤੇ ਉਹਨੂੰ ਨਾਲ ਲੈ ਕੇ ਉਠਾ ਕੇ ਤੇ ਹਸਪੀਟਲ ਐਡਮਿਟ ਕਰਾਈਏ, ਬਟ ਇਹ ਬੜੀ ਵੱਡੀ ਦੁਰਘਟਨਾ ਹੋ ਗਈ ਹੈ, ਤਿੰਨਾਂ ਦੀ ਜਿਹੜੀ ਡੈਥ ਹੋ ਚੁੱਕੀ ਹੈ।
ਸਰ, ਇੱਕੋ ਪਰਿਵਾਰ ਦੇ ਹੈਗੇ ਸੀ ਤਿੰਨੋਂ?
ਜੋ ਪਤਾ ਲੱਗ ਰਿਹਾ ਕਿ ਦੋ ਦੋਸਤ ਸੀਗੇ, ਇੱਕ ਦੋਸਤ ਦੀ ਮਦਰ ਹੈ।
ਹੂੰ
ਠੀਕ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਉਹ?
ਹਾਂ, ਕਿਤੇ ਜਾ ਰਹੇ ਸੀਗੇ, ਸ਼ਾਇਦ ਕਿਤੇ ਫੰਕਸ਼ਨ ਤੇ ਜਾ ਰਹੇ ਸੀ ਜਾਂ ਕਿਤੇ, ਤੇ ਉਹਨਾਂ ਦੀ ਫੈਮਿਲੀ ਆਏਗੀ।
ਹੂੰ
ਇਹਨਾਂ ਦੇ ਕੋਈ ਦੋਸਤ ਦੋ ਆਏ ਆ, ਉਹ ਦੋ ਦੋ ਦੱਸ ਰਹੇ ਆ, ਬਾਕੀ ਉਹਨਾਂ ਦੀ ਫੈਮਿਲੀ ਹੈ।
ਸਰ, ਡਰਾਈਵਰ ਕਾਬੂ ਕਰ ਲਿਆ ਗਿਆ?
ਡਰਾਈਵਰ, ਮੈਂ ਇੰਸਪੈਕਟਰ ਸਾਹਿਬ ਨੂੰ ਪੁੱਛਿਆ, ਡਰਾਈਵਰ ਜਿਹੜਾ ਉਹਨਾਂ ਦੀ ਕਸਟਡੀ 'ਚ ਹੈ।
ਹੂੰ।
ਠੀਕ ਹੈ, ਠੀਕ ਹੈ ਸਰ।
ਜੀ।